ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. Hope ਕਰਦਾ ਕਿ ਤੁਸੀਂ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਅਸੀਂ ਵਿਖਾਵਾਂਗੇ ਨਜ਼ਾਰੇ ਨਜ਼ਾਰੇ, ਕਿਉਂਕਿ ਅੱਜ ਹੈਗਾ ਆ RCB ਤੇ ਪੰਜਾਬ ਦਾ ਮੈਚ ਤੇ ਅਸੀਂ ਦਿਲੋਂ ਸਪੋਰਟ ਆਪਣੀ ਪੰਜਾਬ ਨੂੰ ਕਰ ਰਹੇ ਆ। ਤੇ ਵਲੌਗ ਵੀ ਅੱਜ ਬਣਾਵਾਂਗੇ ਸ਼ਾਮ ਤੱਕ, ਵੇਖਦੇ ਆ 11:30 ਤੱਕ ਕੀ ਬਣਦਾ ਵਾ। ਪਟਾਕੇ ਪਟੂਕੇ ਚਲਾਵਾਂਗੇ, ਛੁਰਲੀਆਂ ਵਗੈਰਾ ਤੇ ਕੁਝ ਹੋਰ ਵੀ ਚਲਾਵਾਂਗੇ। ਕਈ ਚੀਜ਼ਾਂ ਵਲੌਗ 'ਚ ਨਹੀਂ ਅਸੀਂ ਦਿਖਾ ਸਕਦੇ, ਸੋ ਕੋਈ ਗੱਲ ਨਹੀਂ। ਤੇ ਉਮੀਦ ਇਹੀ ਆ ਬਾਬਾ ਜੀ ਅੱਗੇ ਸਾਰੇ ਜਣੇ ਅਰਦਾਸਾਂ ਅਸੀਂ ਦਏ ਆ ਕਰਨ ਕਿ ਅਸੀਂ ਪੰਜਾਬ ਸਾਡੀ ਜਿੱਤ ਜੇ। RCB ਦੇ ਵੀ ਕਈ ਫੈਨ ਹੈਗੇ ਆ ਜਿਹੜੇ ਆਪਣੇ Ajnale ਦੇ, ਤੇ ਨਜ਼ਾਰਾ ਆਊਗੀ ਯਾਰ, ਗੱਲ ਕਾਹਦੀ। ਤੇ ਹੁਣ ਅਸੀਂ ਚੱਲੇ ਆ ਬਸ ਇਦਾਂ ਹੀ Ajnale ਘੁੰਮਣ ਦੇ, ਵੇਖ ਸਕਦੇ ਤੁਸੀਂ। ਸਮਾਨ ਸਮੂਨ ਇੱਕ ਥੋੜਾ ਜਿਹਾ ਲੈਣਾ, ਮੈਂ ਕਿਹਾ ਸਾਡੇ ਘਰੇ ਹੀ ਅੱਜ ਕਰਦੇ ਆ ਇੰਜੋਇਮੈਂਟ ਜਿਹਾ ਕਰਦੇ ਆ। ਤੇ ਵਲੌਗ ਦੇ ਨਾਲ ਜੁੜਿਓ, ਵੇਖਦੇ ਆ ਬਾਕੀ ਕੀ ਬਣਦਾ ਅੱਜ। 4 ਵੱਜ ਗਏ ਮਿੱਤਰੋ, ਤੇ ਸਵੇਰ ਦੀ ਕੁਝ ਨਹੀਂ ਜੇ ਖਾਦਾ, ਇੰਨੀ ਕੁ ਜ਼ਿਆਦਾ ਭੁੱਖ ਲੱਗੀ ਹੈ ਨਾ, ਕੋਈ ਹਿਸਾਬ ਨਹੀਂ। ਤੇ ਇੱਧਰ ਹੁਣ ਕੁਲਚਾ ਖਾਣ ਲੱਗੇ ਜੇ ਯਾਰ। ਹਾਂਜੀ ਵੀ ਮੇਰੇ ਵੀਰਿਓ, 6:45 ਹੋ ਗਏ ਆ ਤੇ 7:30 ਮੈਚ ਹੋਣਾ ਵਾ ਸ਼ੁਰੂ। ਤੇ ਤਿਆਰੀ ਸਿਆਰ ਸਾਰੀ ਕਰ ਲਈ ਆ, ਬੰਦੇ ਬੰਦੇ ਇਕੱਠੇ ਕਰਨੇ। ਮੈਂ ਕਿਹਾ ਮੇਰੇ ਘਰੇ ਹੀ ਅੱਜ ਸਾਰੀਆਂ ਰੌਣਕਾਂ ਲਾਉਂਦੇ ਆ। ਚਿਕਨ ਚੁਕਨ ਲੈਣ ਚੱਲੇ ਆ ਬਸ, ਤੇ ਚਾਰ ਪੰਜ ਜਣੇ ਅਸੀਂ ਹੋਵਾਂਗੇ, ਇੰਜੋਇਮੈਂਟ ਕਰਾਂਗੇ, ਨਾਲ ਮੈਚ ਵੇਖਾਂਗੇ, ਨਾਲ ਤੁਹਾਨੂੰ ਵਿਖਾਵਾਂਗੇ, ਸਾਰੀ ਇੰਜੋਇਮੈਂਟ ਕਰਾਂਗੇ। ਤੇ ਜੋ ਚੀਜ਼ ਅਸੀਂ ਕਰਨ ਗਏ ਸਾਂ ਉਹ ਫਾਈਨਲੀ ਸਾਡੀ ਚੀਜ਼ ਹੋ ਗਈ ਆ। ਤੇ ਬਲਰ ਕਰਕੇ ਤੁਹਾਨੂੰ ਵਿਖਾ ਦਾਂਗਾ ਯਾਰ ਮਾੜੀ ਜੀ, ਮੇਰਾ ਜੀ ਕਰਨਾ ਕਿ ਮੈਂ ਸਾਰੀ ਚੀਜ਼ ਵਿਖਾਵਾਂ, ਪਰ ਤੇ ਚਲੋ ਮਿਲਦੇ ਆ ਫਿਰ। ਗੱਗੋਮਾਹਲ ਲੱਗ ਗਿਆ ਹੁਣ ਅਸੀਂ ਇਸ ਟਾਈਮ, ਤੇ ਚੱਲੇ ਆ Ajnale ਚੱਲੇ ਆ ਫਿਰ। ਲਓ ਜੀ ਮਿੱਤਰੋ, ਸਾਰਾ ਕੁਝ ਆਪਣੇ ਹੱਕ 'ਚ ਚੱਲਣ ਦੇ ਅੱਜ ਤੇ ਪੂਰੇ ਆਨੰਦ ਲੈ ਆਂਦੇ ਅੱਜ ਅਸੀਂ। ਸਾਹਮਣੇ ਸਕਰੀਨ ਲੱਗੀ ਜੀ, ਉਹ ਵੇਖੋ ਪਹਿਲਾਂ ਤੁਸੀਂ। ਆਏ ਓਏ ਆਈ ਨਜ਼ਾਰਾ, ਆਈ ਆਈ ਨਜ਼ਾਰਾ। ਇੱਕ ਅੱਗੇ ਲੱਗੀ, ਉਹ ਵੀ ਵੇਨੇ ਜਾ ਕੇ ਜੀ। ਤੇ ਦੂਜੀ LCD ਲੱਗੀ ਜੇ ਇੱਧਰ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਮਾਹੌਲ ਚਾਲ ਪੂਰਾ ਬਣੂਗਾ। ਆਹ ਵੇਖ ਲਓ ਦੂਜੀ LCD ਆਹ ਲੱਗੀ ਜੇ, ਤੇ ਪੂਰੀ ਲਾਲਾ ਲਾਲਾ ਹੋਏਗੀ। ਮੈਂ ਨਾ ਵੇਖਿਓ ਕਾਹਨੂੰ ਗੱਲਾਂ ਹੋਣਗੀਆਂ। ਤੇ ਬਸ ਹੁਣ Enjoy ਕਰਦੇ ਆ ਆਪਾਂ ਵੀ। ਆਉਣ ਲੱਗੇ ਜੀ ਸਾਡਾ ਬਾਬਾ ਜੀ, ਉਹੀ ਹੈ ਨਾ ਵੇਂਦਾ ਏ, ਟੇਢਾ ਟੇਢਾ।
ਮੈਚ ਨਹੀਂ ਵੇਖਣਾ?
ਵੇਖਣਾ ਵੇਖਣਾ ਮੈਚ ਕਰਕੇ।
ਇੱਧਰ ਵੇਖ,
ਇੱਧਰ ਵੇਖ। ਖੁਸ਼ੀ ਪੂਰੀ ਮੁੰਡਿਆਂ ਨੂੰ, ਖੁਸ਼ੀ ਪੂਰੀ ਹੈ। ਉਹ ਆਏ ਤੇ ਆ ਦੋ ਹੀ ਲਿਆਂਦੇ ਜੁੱਤੇ, ਬਾਕੀ ਅਜੇ ਕਹਿੰਦੇ ਇੱਕ ਆਊਟ ਕਰਤਾ ਸੀ ਤੇ ਬਸ ਇਹ ਬਾਕੀ ਜਿੱਤ ਗਏ ਮੇਰੇ ਹਿਸਾਬ ਨਾਲ। ਤੇ ਇੱਧਰ ਫਾਇਰ ਕੱਢਣ ਲੱਗੇ ਆ, ਫਾਇਰ ਨਿਕਲਣਗੇ ਅੱਜ ਐ ਫਿਰ। ਵਾਹਿਗੁਰੂ ਸੱਚੇ ਪਾਤਸ਼ਾਹ।
ਜੀ ਮਿੱਤਰੋ, ਉੱਥੋਂ ਦੇ ਫੈਰ ਫੁਰ ਕੱਢ ਆਏ ਅਸੀਂ, ਤੁਸੀਂ ਵੇਖੇ ਹੋਣਗੇ, ਉਹ ਬਲਰ ਜਿਹਾ ਕਰਕੇ ਵਿਖਾਵਾਂਗੇ, ਪਰ ਯਾਰ ਐਕਸ਼ਨ ਆ ਜਾਂਦਾ ਤਾਂ ਕਰਕੇ ਨਹੀਂ ਵਿਖਾਵਾਂਗੇ ਸਾਰੇ। ਤੇ ਇੱਧਰ ਹੁਣ ਅਸੀਂ ਹਵਾਈਆਂ ਲੈਣ ਆਏ ਆ ਤੇ ਮੈਚ ਲੱਗ ਗਿਆ, 2 ਆਊਟ ਹੋ ਗਏ ਆ, ਤੁਹਾਨੂੰ ਦੱਸਿਆ ਹੀ ਅੱਗੇ ਇੱਕ ਹੀ, ਹੁਣ 2 ਹੋ ਗਏ ਆ। ਤੇ ਬਸ ਮੁੱਠੇ ਲੈ ਲਈਏ ਹਵਾਈਆਂ ਤੇ ਫਿਰ ਚੱਲੀਏ ਸਕਰੀਨ ਤੇ। Ajnale ਅੱਜ ਪੂਰਾ ਵੇਖੋ ਤੁਸੀਂ, ਮੈਂ ਨਾਲ ਲਾਲਾ ਲਾਲਾ ਹੁੰਦੀ ਪਈ ਆ। ਚਲੋ ਹਵਾਈਆਂ ਲੈ ਕੇ ਆਇਆ, ਕਹਿੰਦੇ ਇੱਕ ਵੀ ਮਿਸ ਨਹੀਂ ਕਰੋਗੇ, ਜੇ ਇੱਕ ਵੀ ਮਿਸ ਕੀਤੀ ਤੁਹਾਡਾ ਤੇਲ ਦਾ ਖਰਚਾ ਵੀ ਦੇਵਾਂਗੇ। ਵੇਖਦੇ ਹੁਣ ਮਿੱਤਰੋ, ਹਵਾ ਵੀ ਪੂਰੀ ਆਉਂਦੀ ਅੱਜ, ਮੈਨੂੰ ਲੱਗਦਾ ਰੱਬ ਵੀ ਖੁਸ਼ ਹੋਇਆ। ਮੁੱਠੇ ਲੈ ਲਏ ਹਵਾਈਆਂ ਦੇ 4-5 ਤੇ ਬਸ ਹੁਣ ਚੱਲੇ ਆਪਾਂ ਮੈਚ ਵੇਖਣ, ਫਾਈਨਲ ਸਕਰੀਨ ਤੇ ਚੱਲੇ ਆ। ਵੇਖੋ ਬੰਦੇ ਵੇਖੋ ਇਕੱਠੇ ਹੋਏ, ਆਏ ਹਾਏ ਰੌਣਕਾਂ ਚੈੱਕ ਕਰੋ, ਪੁਲਿਸ ਵੀ ਤੇ ਹੋਣੀ ਆ।
ਪੁਲਿਸ ਵੀ।
ਆਪਾਂ ਪਰ ਅਗਲੀ ਸਕਰੀਨ ਤੇ ਚੱਲੇ, ਉੱਥੇ ਨਜ਼ਾਰਾ ਆਉਣਾ। ਰਿਵਿਊ ਲਿਆ, ਮੇਰੇ ਖਿਆਲ ਨਾਲ ਤੀਜਾ ਵੀ ਆਊਟ ਹੋਣ ਲੱਗਾ, ਸੰਭਾਵਨਾ ਬਣਦੀ ਆ। ਮੈਂ ਤਾਂ ਵੇਖਿਓ ਨਜ਼ਾਰਾ ਆਊਗਾ ਅੱਜ, ਨਜ਼ਾਰਾ ਆਊ ਪੂਰਾ ਪੂਰਾ ਪੂਰਾ, ਪੂਰੀਆਂ ਗੱਲਾਂ ਬਾਤਾਂ ਬਣ ਗਈਆਂ।
बाउंड्री नहीं।
ਕਰਾਊਡ ਚੈੱਕ ਕਰੋ ਇੱਧਰ ਵੇਖੋ ਹੁਣ।
दिशाहीन गेंद, अतिरिक्त रन, फिर से लोड करना पड़ेगा इस गेंद को, लेकिन ये
ਏ ਏ ਏ ਆ ਸਵਾਦ ਹੈ ਆ ਯਾਰ, ਚੌਥੀ ਵਿਕਟ ਆਊਟ ਹੁੰਦੀ ਖੁਸ਼ੀ ਜਾਂ ਸ਼ਾਟ ਚੱਲਣ ਦੇ, ਸ਼ਾਟ ਸ਼ਾਟ ਆਊਟ ਆਊਟ ਹੋ ਗਿਆ ਜੀ, ਆਊਟ। ਖੁਸ਼ੀ ਚੈੱਕ ਕਰੋ, ਖੁਸ਼ੀ ਮੈਂ ਨਾ 5 ਆਊਟ ਹੋ ਗਏ, 5। ਜਦੋਂ ਕੋਈ ਵਿਕਟ ਜਾਂਦੀ ਨਾ, ਉਹ ਸਾਹਮਣੇ ਉਧਰ ਚੱਲਦੇ ਸ਼ਾਟ ਚੱਲਦਾ ਜੇ, ਹਰ ਵਿਕਟ ਤੇ ਹਰ ਇੱਕ ਸ਼ਾਟ ਚੱਲਣ ਦੇ ਉਧਰ, ਪੂਰੀ ਮਿਹਨਤ ਕਰਾਉਂਦੇ ਆ। ਇੱਕ ਮਿੱਤਰੋ ਕੈਚ ਛੁੱਟ ਗਿਆ ਯਾਰ, ਇਹ ਓਹੋ ਬੜੀ ਗੱਲ ਬੰਨੀ ਆ ਵੀ ਕੈਚ ਹੋ ਜਾਂਦਾ ਤੇ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਤਾਂ ਰੌਲਾ ਪਾਦਾ ਹੀ ਸਾਰੇ ਇੱਥੇ। ਓਏ ਓਏ ਯਾਰ ਛੇਵੀਂ ਛੇਵੀਂ। ਉਹ ਮਿੱਤਰੋ ਰਹਿ ਗਿਆ ਸਿਰਫ ਇੱਕ ਓਵਰ ਤੇ ਸਕੋਰ ਹੋ ਗਈ ਜੇ 185 ਦਾ ਮੇਰੇ ਖਿਆਲ ਨਾਲ, 87, 187 ਹੋ ਗਈ ਜੇ, 6 ਆਊਟ ਜੇ ਤੇ ਆਹ ਓਵਰ ਤੇ ਪਤਾ ਲੱਗੂਗਾ ਕੀ ਬਣਦਾ ਕੀ ਨਹੀਂ। ਬਾਕੀ ਮਾਹੌਲ ਪੂਰਾ ਬਣਿਆ ਵੇਖੋ, ਪੈਗ ਸ਼ੈਗ ਵੀ ਚੱਲਣ ਦੇ ਇੱਧਰ ਉੱਧਰ ਤੇ ਨਾਲ ਨਜ਼ਾਰੇ ਲੈਣ ਦੇ ਇੱਧਰ ਮੁੰਡੇ ਪੂਰੇ ਆ, ਫੁੱਲ Enjoy ਕਰਦੇ ਪਏ ਨੇ। ਭੁੱਖ ਖਵਾਉਂਦੇ ਤੁਹਾਨੂੰ ਕੁਝ।
ਔਰ ਰੌਲਾ ਚੈੱਕ ਕਰੋ, ਰੌਲਾ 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 ਆ ਨਜ਼ਾਰਾ। ਚੱਲ ਪੂਰੀ ਆ ਲਾਸਟ ਬਾਲ ਰਹਿ ਗਈ ਆ, ਲਾਸਟ ਲਾਸਟ ਰਹਿ ਗਈ, ਲਾਸਟ ਬਾਲ। ਏ ਏ ਏ ਏ ਏ ਓ ਨਜ਼ਾਰਾ ਆ ਗਿਆ ਬਾਬੇ। ਤੇ ਬਾਕੀ ਸਾਰੇ ਵੇਖੋ ਹੁਣ ਬ੍ਰੇਕ ਹੈ ਜਿੰਨਾ ਤੱਕ ਉਹਨਾਂ ਤੱਕ ਸਾਰੇ ਚੱਲੇ ਇੱਧਰ ਉੱਧਰ ਖਾਣ ਪੀਣ। ਪੂਰੀ ਮੈਂ ਨਾ Ajnale ਚ ਲਾਲਾ ਲਾਲਾ ਹੋਈ ਪਈ ਆ। ਲਓ ਵੀ ਮਿੱਤਰੋ, ਮੈਚ ਤੇ ਹੋ ਗਿਆ ਜੇ ਸ਼ੁਰੂ ਤੇ ਪਹਿਲੀ ਬਾਲੇ ਮਾਰਿਆ ਜੇ ਚੌਕਾ ਤੇ ਹੁਣ ਵੇਖਦੇ ਕੀ ਬਣਦਾ। ਆ ਵੀਰ ਦਾ ਨਾ ਮੋਟਰਸਾਈਕਲ ਮੋਟੇ ਹੋਣੀ ਲੈ ਗਏ ਜੇ ਤੇ ਘਰੋਂ ਫੋਨ ਆਇਆ ਜੇ ਤੇ ਬੜਾ ਉਤਾਵਲਾ ਹੋਣ ਡਿਆ ਜੇ, ਵੇਖਣ ਦੇ ਆਏ ਕਿ ਨਹੀਂ। ਵੇਖੋ ਇਹਦੇ ਵੱਲ
ਪੂਰਾ ਗੁੱਸੇ ਦੀ।
ਪੂਰਾ ਗੁੱਸਾ। ਉਹ ਆ ਹੀ ਗਏ ਓਏ। ਉਹ ਭਰਾ ਆ ਜਾਣਗੇ, ਆ ਜਾਣਗੇ। ਕੈਚ ਛੁੱਟ ਗਿਆ ਪਰ ਬਹੁਤ ਵਧੀਆ ਆ ਸਾਡੇ ਵਾਸਤੇ, ਵਧੀਆ ਹੈ ਨਾ, ਬਹੁਤ ਵਧੀਆ। ਮੁੰਡਾ ਕਹਿੰਦਾ ਵਧੀਆ ਆ। ਹੌਲੀ ਹੌਲੀ ਮਾਹੌਲ ਬਣੀ ਜਾਂਦੇ, ਆਈ ਜਾਂਦੇ ਬੰਦੇ। ਇਹਦਾ ਵੀਰ ਦਾ ਮੋਟਰਸਾਈਕਲ ਨਹੀਂ ਆਇਆ ਅਜੇ ਤੱਕ। ਕਮੈਂਟ ਕਰਕੇ ਦੱਸਿਓ ਮੋਟਰਸਾਈਕਲ ਕਿਉਂ ਨਹੀਂ ਆਇਆ। ਓਹੋ ਮਿੱਤਰੋ, ਗੰਭੀਰ ਸਿਚੁਏਸ਼ਨ ਚੱਲਦੀ ਹੋਈ, ਕਹਿੰਦੇ ਆਊਟ ਹੋ ਗਿਆ ਪਰ ਨਹੀਂ ਹੋਇਆ, ਨਹੀਂ ਹੋਇਆ। ਵੇਖਿਆ ਐਡਾ ਬੰਦਾ ਐਡਾ ਜਵਾਨ ਤਾਂ ਚਾੜਦਾ, ਮੈਂ ਕਿਹਾ ਵੇਖ ਆਊਟ ਹੋਇਆ ਕਿ ਨਹੀਂ ਹੋਇਆ। ਤੇ ਸਕੋਰ ਹੋ ਗਈ ਜੇ, ਵੇਖ ਸਕਦੇ ਤੁਸੀਂ 31 ਸਕੋਰ ਹੋ ਗਈ ਜੇ, 3 ਓਵਰ। ਤੇ ਓਹੋ ਆ ਗਏ ਜੇ ਘਰੋਂ ਇੰਨੇ ਫੋਨ ਆ ਗਏ, ਤੁਹਾਨੂੰ ਕੋਈ ਸ਼ਰਮ ਹੀ ਨਹੀਂ ਹੈਗੀ। ਬੜਾ ਅੰਤਰਾ ਈ। ਫੜੋ ਜਾਣ ਸਾਲਿਆ, ਫੜੀ ਰੱਖ, ਫੜੀ ਰੱਖ, ਫੜੀ ਰੱਖ। ਇਹਦਾ ਹੀ ਫੋਨ, ਇਹਦਾ ਹੀ ਫੋਨ, ਇਹਦਾ ਹੀ ਫੋਨ। ਵੇਖ ਇਹਨੂੰ ਫੋਨ ਦਾ ਚੇਤਾ ਭੁੱਲ ਜਾਣਾ ਏ। ਉਹ ਗਲਾਸੀਆਂ,
ਗਲਾਸੀਆਂ ਨਾ ਪੀਂਦੇ ਅੱਗੇ।
ਉਹ ਗਲਾਸੀਆਂ, ਗਲਾਸੀਆਂ ਲੈ ਆਓ। ਅੱਛਾ ਫੋਨ ਵੀ ਚਾਹੀਦਾ, ਫੋਨ ਚੇਤਾ ਵੀਰ ਨੂੰ।
ਮੇਰੇ ਹਿਸਾਬ ਨਾਲ ਤੁਸੀਂ ਟੈਗ ਦਵਾਓਗੇ ਅੱਜ ਰਾਤ।
ਉਹ ਲੈ ਆਓ ਕੁਝ ਇੱਧਰ ਲਿਆ ਜਾ ਫੜ। ਆ ਬੋਤਲਾਂ ਤੇ ਆ ਗਈਆਂ। ਹਾਏ ਹਾਏ, ਆਈ ਆਈ ਸਵਾਦ 2 ਲੀਟਰ ਦੀ ਗਾਈ ਪਰ ਜਾਣ। ਓਏ ਫੜਿਓ ਓਏ, ਆ ਪੰਜਾਬ ਖੇਡਣ ਦੀ ਆ। ਓਏ ਆ ਫੜੋ ਤੇ ਸਹੀ, ਇੱਥੇ ਰੱਖ ਦੇ। ਆਏ ਪੂਰਾ Enjoy ਮਾਣਦੇ ਹੋਏ ਸਾਰੇ ਜਾਣੇ। ਸਾਰਾ ਮੋਟੇ ਨੂੰ ਲੱਗਣਾ ਸੀ, ਅਫਸਰ ਨੂੰ ਪੁੱਛ ਕੇ ਆਇਆ ਸੀ। ਹਾਏ
ਇਹ ਤਾਂ ਸਮਾਜ ਸੇਵਾ ਚੱਲਣ ਡਈ ਆ।
ਉਹਦਾ ਹੀ ਅੰਤਰ ਲੈਣ ਜਦਾ ਜੀ। ਮਿੱਤਰੋ, ਪਹਿਲੀ ਵਿਕਟ ਉੱਡ ਗਈ ਜੇ, ਪ੍ਰਿਆਂਸ਼ ਆਰਿਆ ਦੀ, ਕੈਚ ਹੋ ਗਿਆ। ਆ ਨਾ ਦੇ ਛੱਕੇ ਦਾ ਛੱਕਾ ਚੱਲ ਰਿਹਾ, ਛੱਕੇ ਦਾ ਛੱਕਾ ਹੈ। ਮਾਹੌਲ ਬਣਿਆ ਕਿ ਨਹੀਂ? ਪੂਰਾ ਪੂਰਾ ਦੱਸੋ।
ਪੂਰਾ ਪੂਰਾ।
ਪੂਰਾ। ਭਲਵਾਨ ਸਾਹਿਬ, ਤੁਸੀਂ ਦੱਸੋ।
ਓਕੇ ਪੂਰਾ ਕੰਮ।
ਓਕੇ ਆ। ਉਹ ਵੇਖਿਓ ਛੱਕਾ। ਇਹ ਆਏ ਓਏ, ਸਟ੍ਰੇਟ ਫਾਰਵਰਡ ਛੱਕਾ। 69 ਰਨ ਹੋ ਗਏ ਜੇ। ਲੋ ਜੀ, ਇੱਕ ਵਿਕਟ ਹੋਰ ਗਈ ਜੇ ਪ੍ਰਭ ਸਿਮਰਨ ਦੀ, ਤੇ ਹੁਣ ਆਪਣੇ ਸਰਪੰਚ ਸਾਹਿਬ ਆ ਗਏ ਨੇ ਤੇ ਇਹਨਾਂ ਦੇ ਸਾਡੀਆਂ ਸਾਰੀਆਂ ਆਸਾਂ ਹੈਗੀਆਂ ਨੇ। ਸਰਪੰਚ ਸਾਹਿਬ ਤੇ ਆਸ ਹੈਗੀ, ਪਰ ਉਹ ਨਹੀਂ ਗੱਲ ਬਣੀ, ਪਰ ਕੋਈ ਗੱਲ ਨਹੀਂ, ਨਿਰਾਸ਼ ਨਹੀਂ ਹੋਣਾ।
ਛੱਕਾ ਮਾਰਿਆ ਪ੍ਰੀਤੀ ਜਿੰਟਾ ਨੇ 18 ਤੱਕ।
ਅਜੇ ਬਾਕੀ ਆ, ਕੁਝ ਵੀ ਹੋ ਸਕਦਾ।
ਛੱਕਾ ਵੱਜਣਾ ਇਹ ਜਾਓ 100% ਸ਼ੋਰ ਜੇ।
ਅਗਲੀ ਬਾਲ ਤੇ ਛੱਕਾ, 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 ਛੱਕਾ।
ਅਗਲੀ ਬਾਲ ਤੇ ਛੱਕਾ ਵੱਜਣਾ 100% ਸ਼ੋਰ। ਆਹ ਵਾਲੀ ਬਾਲ ਤੇ ਛੱਕਾ ਜਾਊਗਾ, ਛੱਕਾ।
ਏ ਏ ਛੱਕਾ, ਛੱਕਾ, ਛੱਕਾ।
ਅਗਲੀ ਬਾਲ ਤੇ ਛੱਕਾ 100% ਸ਼ੋਰ।
ਏ ਏਦਾਂ ਰੱਖੋ ਯਾਰ ਕਿੱਲੀ ਖਿੱਚ ਕੇ। ਲੋ ਮਿੱਤਰੋ, 11 ਬਾਲਾਂ 'ਚ ਚਾਹੀਦੇ 31 ਰਨ, ਤੇ ਵੇਖਣ ਦੇ ਕੀ ਬਣਦਾ।
ਉਹ ਸਾਲੇ ਨੇ ਬਾਲ ਗਵਾਤੀ ਓ।
ਬੰਦੇ ਸਾਡੇ ਸਾਥ ਛੱਡੀ ਜਾਂਦੇ ਵਿੱਚ ਵਿੱਚ।
ਆਹ ਦੋਵਾਂ ਨੇ ਛੱਡਿਆ ਬਸ।
ਆਹ ਦੋਵੇਂ ਸਾਥ ਛੱਡ ਗਏ ਜੇ, ਤੇ ਅੱਧੇ ਅਖਾੜਾ ਜਿਹਾ ਨਾ ਥੋੜਾ ਜਿਹਾ ਹੋ ਗਿਆ ਜੇ, ਖਾਲੀ ਖਾਲੀ ਜਿਹਾ ਹੋ ਗਿਆ ਜੇ। ਆਹ ਵੀਰ ਵਾਲੇ ਵੀ ਹੁਣ ਵੀ ਬੈਠੇ, ਕਹਿੰਦੇ ਨਹੀਂ ਆਸ ਨਹੀਂ ਛੱਡਣੀ ਅਸੀਂ। ਆਹ ਵੀ ਬੈਠੇ ਆ। ਬਾਕੀ ਵੇਖੋ ਯਾਰ ਕੀ ਬਣਦਾ। ਮੈਂ ਨਹੀਂ ਆਸ ਛੱਡੀ ਹਜੇ ਤੱਕ।
ਮੈਂ ਵੀ ਛੱਡ ਜਿੱਤ ਜਾਣਾ, ਜਿੱਤ ਜਾਣਾ ਆਪਾਂ।
ਤੂੰ ਵੀ ਛੱਡਦੀ? ਆ ਛੱਡਤੀ ਯਾਰ ਸਾਰਿਆਂ। ਕਹਿੰਦੇ ਗੋਰੇ ਕੀ ਕਹਿੰਦੇ ਆ?
ਜਿੱਤਣਾ ਏ।
ਜਿੱਤਾਂਗੇ।
ਜਿੱਤਾਂਗੇ।
ਜੂਸ ਪੀਓ, ਜਿੱਤਾਂਗੇ।
ਓ ਯੈਸ।
ਚਲੋ ਵੇਹਨੇ ਆ।
ਯਾਰ ਮੈਂ ਕਹਤਾ, ਗੋਰੇ ਨੇ ਕਹਿਤਾ ਜਿੱਤ ਗਏ। ਇਹ ਆਰਸੀਬੀ ਵੱਲੋਂ ਜਿੱਤਣਗੇ।
ਗੋਰੇ ਨੇ ਕਿਹਾ ਜਿੱਤ ਗਏ। ਭੈਣ ਜਦੋਂ ਕੀ ਕਹੀ ਜਾਂਦੇ ਆ। ਮੇਲਾ ਉੱਜੜ ਗਿਆ ਜਾਨ ਮੇਰੀ, ਉਹ ਬਹੁਤ ਅਫਸੋਸ ਹੋਇਆ।
ਛੱਕੇ ਵੀ ਮਾਰਨ ਤਾਂ ਵੀ ਗੱਲ ਨਹੀਂ ਬਣਨੀ।
ਚਾਰ ਬੋਲਾਂ ਰਹਿ ਗਈਆਂ। ਉਹ ਖਲੋਇਓ, ਚੱਲ ਚੱਲੇ ਜੇ।
ਓਏ ਰੋਣ ਡਿਆ ਈ।
ਖਲੋਇਓ, ਚੱਲ ਚੱਲੇ ਜੇ, ਮਾਹੌਲ ਨਹੀਂ ਬਣਿਆ। ਉਹ ਛੱਕਾ ਲਾ ਦਈਓ, ਫੇਰ ਛੱਕਾ ਲਾ ਦਈਓ। ਓ ਜੀ ਓਏ, ਪਰ ਫਾਇਦਾ ਨਹੀਂ ਜਾਨ ਮੇਰੀ ਹੈ ਕੋਈ। ਸਾਰਿਆਂ ਨੂੰ ਆਪੋ ਆਪਣਾ ਦੇ ਕਰਨਾ।
ਆਈ ਉਹ ਸਾਲਾ ਫੇਰ ਵੀ ਰੋਣ ਡਿਆ ਈ। ਉਹ ਭੈਣ ਦਾ ਯਾਰ ਫੇਰ ਵੀ ਰੋਈ ਜਾਂਦਾ ਈ।
ਇਹ ਨਹੀਂ ਕਦੀ ਖੁਸ਼ ਹੋ ਸਕਦਾ।
ਛੱਕਾ ਮਾਰ ਗਿਆ ਫੇਰ। ਹੁਣ ਲੰਨ ਮਾਰਨ ਡਿਆ ਈ।
ਫੇਰ ਛੱਕਾ, ਜਿੱਤ ਗਈ ਪਾ।
ਜਿੱਤ ਗਏ ਆਈ ਓਏ।
ਆ ਵੇਖ ਲੋ।
ਰੋ ਰੇ।
ਗੱਦਾਰ ਮੇਰੇ ਨਾਲ ਬੰਦੇ ਗੱਦਾਰ ਬੈਠੇ ਸਾਰੇ, ਤਾਂ ਕਰਕੇ ਨਹੀਂ ਜਿੱਤੇ।
ਬਹੁਤ ਮਾੜਾ ਆ ਯਾਰ।
ਬਹੁਤ ਮਾੜਾ ਹੈ ਗੁਰੂ ਤੁਹਾਡੇ ਨਾਲ ਬਹੁਤ। ਚੱਲ ਕੋਈ ਨਹੀਂ।
ਇੰਨੀ ਦੁਖੀ, ਇੰਨੇ ਦੁਖੀ ਆਈ ਉਹਦੇ ਨਹੀਂ ਹੋਣਾ ਜੇ ਗੋਰਾ ਮਰ ਜਾਂਦਾ ਤੇ।
ਆੜ ਯਾਰ ਅਖਾੜਾ ਯਾਰ ਸਾਰੇ ਵੇਖੋ, ਸੁੰਨ ਹੋਇਆ ਪਿਆ ਸਾਰਾ। ਹਾਂਜੀ ਪ੍ਰਧਾਨ ਸਾਹਿਬ, ਖਤਮ, Tata bye bye good night. ਮਿੱਤਰੋ ਪਰ ਹਾਰ ਗਏ ਆ, ਪਰ ਕੋਈ ਗੱਲ ਨਹੀਂ, ਸ਼ੁਰਲੀਆਂ ਹੀ ਫਿਰ ਵੀ ਚਲਾਵਾਂਗੇ, ਇੰਜੋਇਮੈਂਟ ਕਰਾਂਗੇ, ਕੋਈ ਚੱਕਰ ਨਹੀਂ। ਤੇ ਲਾਗੇ ਅਸੀਂ ਉਹ ਵੀ ਆਪਣਾ ਜੋ ਕਰਨਾ ਸੀ ਪ੍ਰੋਗਰਾਮ ਉਹ ਵੀ ਕਰਾਂਗੇ, ਕੋਈ ਗੱਲ ਨਹੀਂ ਯਾਰ, ਹਾਰ ਗਏ ਤੇ ਫਿਰ ਕੀ ਹੋਇਆ, ਚੱਕਰ ਨਹੀਂ ਕੋਈ। ਆਵਾਜ਼ ਵੂਜ ਸੁਣ ਲਓ, ਚੱਲ
ਦੂਜਾ ਦੂਜਾ ਦੂਜਾ
ਲਓ ਵੀ ਨਜ਼ਾਰੇ।
ਮਿੱਤਰੋ
ਹੁਣ ਤੇ ਲੈਟਰ ਵੀ ਨਹੀਂ ਚੱਲਣ ਦੇ
ਖੈਰ ਹੀ ਆ, ਭਾਵੇਂ ਪੰਜਾਬ ਹਾਰ ਹੀ ਗਈ ਆ, ਬਾਕੀ ਕੋਈ ਗੱਲ ਨਹੀਂ।
ਡਾਕਟਰ ਸਾਡੇ ਮਿਸ ਹੋ ਗਏ ਸਾਲੇ ਹੁਣ ਤੇ।
ਸਾਡੇ ਲੈਟਰ ਵੀ ਉਦਾਂ ਦੇ ਉਹ ਵੀ ਨਾਲ ਨਾਲ।
ਲੈ ਲੈ ਜੀ ਕੋਚ ਸਾਹਿਬ ਆਪ ਹੋਏ ਨੇ ਮੂਰੇ।
ਲਓ ਜੀ ਸ਼ੁਰਲੀਆਂ ਵੀ ਨਾਲ ਨਾਲ ਚੱਲਣ ਦੀਆਂ ਜੇ।
ਦੀ ਚਲਾ ਐਵੇਂ ਕੈਂਪ ਕੂੰਪ ਚ ਕਿਉਂ ਕਿਸੇ ਮਾਮਾ ਜੀ ਨਾਲ ਛੋਟੀਆਂ ਵਿੱਚ ਲਾਉਣ ਲੱਗਾ।
ਚੱਲ ਅੱਗੇ ਕਿਹੜਾ ਆਖੇ ਬੜਾ
ਆਈ ਰੋਟੀਆਂ ਆਈਆਂ ਨੇ ਅੱਖਾਂ ਅੱਗੇ ਲਾਡੀ ਦੇ।
ਕੋਈ ਘੁੰਮ ਕੇ ਖਾਏ ਲਾਈ ਲੈ ਲਾਈ ਹੋ ਰਹੀ।
ਹੈ ਵੇਖ
ਨਹੀਂ, ਬੈਗ ਬੈਗ ਜਾਂਦੀ ਹੈ, ਬੈਗ
ਬੈਗ ਬੈਗ ਜਾਂਦੀ ਉਹਦੀ, ਬੈਗ ਬੈਗ
ਪਟਾਕਾ ਚੈੱਕ ਕਰ
ਮਾਰਦੀ।
ਬੈਗ ਜਾਰੀ ਆ।
ਜਾਂਦੀ ਉਹਦੀ ਬੈਗ। ਚੱਲ ਆ ਕਿੱਥੇ ਡੱਬੀ ਵਾਲਾ ਕਿੱਥੇ?
ਕਿੱਥੇ ਤੱਕ ਆ ਗਈ।
ਉਹ ਹੁੜੇ ਮੁਤਲੀ ਨਿਕਲਦਾ ਈ।
ਇਹ ਚੜ੍ਹਦੀ ਵੀ ਨਹੀਂ ਸਾਲਿਓ ਜਿੰਨੀ ਕੁ ਹੈਗੀ ਏ।
ਵੀ ਧਿਆਨ ਨਾਲ ਹੱਥ ਥੱਲੇ ਰੱਖ ਕੇ, ਐਵੇਂ ਰਿਸਕ ਕਿਉਂ ਲੈਣਾ ਯਾਰ।
ਨਜ਼ਾਰਾ ਯਾਰ ਇਦਾਂ ਵੀ Enjoy ਕਰਦਾ। ਵੈਸੇ ਤੇ ਹੁਣ ਮੇਰਾ ਕੁਝ ਮੂਡ ਜਿਹਾ ਨਹੀਂ ਆਗਾ, ਪਰ ਕੋਈ ਗੱਲ ਨਹੀਂ।
ਮੂਡ ਨਹੀਂ ਹੈਗਾ Enjoy ਕਰਦਾ, ਹਾਰ ਗਈ ਟੀਮ।
ਆ ਚੱਲ ਗਏ।
ਆਹ ਵੇਖ ਲਾ ਬੰਦੇ ਗੱਦਾਰ, ਮੇਰੇ ਨਾਲ ਗੱਦਾਰ ਬੰਦੇ ਹੀ ਸਾਰੇ।
ਉਹ ਬੁੜੇ ਮੂੰਹ
ਟੀਮ ਹੀ ਬਦਲ ਗਏ ਬੰਦੇ।
ਆਰਸੀਬੀ ਆਰਸੀਬੀ
ਆ ਵੇਖ ਲੋ, ਓਏ ਓਏ
ਜਿਹੜਾ ਉਧਰ ਲਾਡੀ ਵੱਲ ਨਾ ਕਰਦੀ,
ਆ ਘੁੰਮਣੀ ਓਏ।
ਪਰ ਇਹਨੂੰ ਮਾਰ ਘੁਮਾ ਕੇ
ਆਈ ਗੱਦਾਰ ਬੰਦੇ ਦੇ ਪਿੱਛੇ ਗਈ ਹੈ। ਗਾ ਕੀ ਆਰਸੀਬੀ ਆਰਸੀਬੀ ਕਹਿੰਦੇ ਨਾ,
ਕਿਆ ਕਰ ਲਾ ਪਿੱਛੇ।
ਆਰਸੀਬੀ।
ਚੱਲ ਗਈ ਨਾ ਪਿੱਛੇ। ਓਏ ਹੋਏ
ਆ ਵੇਖਿਆ ਗਈ, ਧੱਕਾ ਲਾਉਣਾ ਪੈਂਦਾ ਥੋੜਾ ਜਿਹਾ।
ਧੱਕਾ ਲਾਉਣਾ ਪੈਂਦਾ ਨਾ ਸਾਲਿਆਂ ਨੂੰ।
ਧੱਕਾ ਲਾਉਣਾ ਪੈਂਦਾ ਪੰਜਾਬ ਨੂੰ, ਏਦਾਂ ਧੱਕਾ ਧੁੱਕਾ ਲਾ ਆਂਦੇ ਤੇ ਅੱਜ ਕੁਝ ਬਣ ਜਾਣੀ ਸੀ ਗੱਲ।
ਪੰਜਾਬ ਨੂੰ ਧੱਕਾ ਧੁੱਕਾ ਲਾ ਕੇ ਲਿਆਂਦਾ ਪਰ ਨਹੀਂ ਗੱਲ ਬਣੀ।
ਚੱਲ ਚੱਲੀਏ ਆਪਾਂ ਮੈਂ।
ਓਏ ਉਧਰ ਗੱਡੀ ਗੱਡੀ ਚਲ ਗਈ ਉਧਰ।
ਓਏ ਜੀ ਮਿੱਤਰੋ, ਇੱਧਰ ਫੇਰ ਆਪਣਾ ਕਾਰਨਾਮਾ ਇਹ ਦੇ ਕਰਨ, ਪਰ ਚਲੋ ਕੋਈ ਗੱਲ ਨਹੀਂ, ਪੰਜਾਬ ਨਹੀਂ ਜਿੱਤੀ ਤੇ ਫੇਰ ਕਿਤੇ ਸਹੀ, ਅਗਲੀ ਵਾਰੀ ਸਹੀ, ਅਗਲੇ ਸਾਲ ਸਹੀ। ਤੇ ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੈਗਾ। ਵਧੀਆ ਲੱਗਾ ਤੇ like, ਕਮੈਂਟ, ਸ਼ੇਅਰ, subscribe ਸਾਰੇ ਜਾਣੇ ਜ਼ਰੂਰ ਕਰਿਓ। ਕੱਢ ਦੇ ਆਏ ਓਏ ਮਿੱਤਰੋ, ਫਿਰ ਇਸੇ ਨਾਲ ਵਲੌਗ ਨੂੰ ਕਰਦੇ ਹਾਂ ਸਮਾਪਤ। ਬਹੁਤ ਤੁਹਾਨੂੰ ਬੜੀ ਵਾਰ ਕਹਤਾ ਤੇ ਚਲੋ ਠੀਕ ਆ, ਕੋਈ ਗੱਲ ਨਹੀਂ, ਰੱਬ ਰਾਖਾ ਸਾਰਿਆਂ ਦਾ। ਤੇ ਮਿਲਦੇ ਆ ਕਿ ਹੋਰ ਜੇ ਵਧੀਆ ਜਿਹੇ ਵਲੌਗ ਨਾਲ। ਧੰਨ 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 ਗਾਣੇ। Till then take care, good night, ਰੱਬ ਰਾਖਾ।